Peera Fakira Di Nagri channel ਤੇ ਅੱਜ ਭੈਰੋਂ ਬਾਬਾ ਜੀ ਦਾ ਬਾਣ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਭੈਰੋਂ ਜੀ ਦਾ ਉਹ ਮੰਤਰ ਹੈ ਜਿਹਦੇ ਨਾਲ ਤੁਸੀਂ ਆਪਣੇ ਦੁਸ਼ਮਣ ਤੋਂ ਬਦਲਾ ਲੈ ਸਕਦੇ ਹੋ, ਲੇਕਿਨ ਜਿਹਦੇ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ ਖਤਮ ਵੀ ਕਰ ਸਕਦੇ ਆ। ਲੇਕਿਨ ਇਹ ਗੱਲ ਸੋਚ ਵਿਚਾਰ ਕੇ, ਸਮਝ ਕੇ ਤੁਰਨਾ, ਐਵੇਂ ਨਹੀਂ ਕਿਸੇ ਦੀ ਜਾਨ ਲੈਣੀ। ਲੇਕਿਨ ਕਿਉਂਕਿ ਕਰਨੀਆਂ ਭਰਨੀਆਂ ਸਭ ਇੱਥੇ ਹੀ ਨਿਬੜਦੀਆਂ, ਕਿਉਂਕਿ ਇਸ ਮੰਤਰ ਨੂੰ ਜੇਕਰ ਸਿੱਧ ਕਰਕੇ ਚਲਾਉਂਗੇ ਤਾਂ ਭਾਈ ਦੁਸ਼ਮਣ ਮੂਹਰੇ ਉਹਦਾ ਕੋਈ ਬਾਰ ਸਾਂਭਣ ਵਾਲਾ ਨਾ ਹੋਇਆ ਤਾਂ ਉਹ ਖਤਮ ਵੀ ਹੋ ਸਕਦਾ, ਔਰ ਨਹੀਂ ਤਾਂ ਬਿਮਾਰ ਹੋਵੇਗਾ, ਹੌਲੀ ਹੌਲੀ ਖਤਮ ਹੋ ਜਾਵੇਗਾ। ਲੇਕਿਨ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਰੋਜ਼ਾਨਾ 41 ਦਿਨ ਦਾ ਇਹ ਕਰਨਾ ਪਵੇਗਾ। 41 ਦਿਨ ਹੀ ਇਸ ਮੰਤਰ ਦਾ ਤਿੰਨ ਤਿੰਨ ਮਾਲਾ ਜਾਪ ਕਰਨਾ ਪਵੇਗਾ। ਲੇਕਿਨ ਇਹ ਜਾਪ ਖਾਸ ਕਰਕੇ ਜਾਂ ਤਾਂ ਕਿਸੇ ਉਜਾੜ ਦੇ ਵਿੱਚ, ਜਾਂ ਫਿਰ ਕਿਸੇ ਮਸਾਣਾ ਦੇ ਵਿੱਚ, ਜਾਂ ਫਿਰ ਕਿਸੇ ਜਲ ਦੇ ਕੋਲ ਬੈਠ ਕੇ, ਜਾਂ ਕਿਸੇ ਖੂਹ ਤੇ, ਜਾਂ ਉਸ ਜਗ੍ਹਾ ਤੇ ਜਿੱਥੇ ਵੀ ਕੋਈ ਜੰਗਲ ਦਾ ਜਗ੍ਹਾ ਹੋਵੇ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਜੇਕਰ ਤੁਹਾਡੇ ਕੋਲ ਇੱਦਾਂ ਦੀ ਜਗ੍ਹਾ ਨਾ ਹੋਵੇ ਤਾਂ ਫਿਰ ਤੁਸੀਂ ਇੱਦਾਂ ਵੀ ਕਰ ਸਕਦੇ ਆ, ਇੱਕ ਉਹ ਕਮਰਾ ਜਿਹਦੇ ਵਿੱਚ ਕੋਈ ਵੀ ਦਿਨ ਤੇ ਰਾਤ ਨੂੰ ਨਹੀਂ ਆਉਂਦਾ, ਨਹੀਂ ਵੜਦਾ, ਉਸ ਇਕਾਂਤ ਕਮਰੇ ਦੇ ਵਿੱਚ ਬੈਠ ਕੇ ਇਸ ਮੰਤਰ ਦਾ ਜਾਪ ਕੀਤਾ ਜਾ ਸਕਦਾ। ਲੇਕਿਨ ਜਾਪ ਕਰਨੇ ਤੋਂ ਪਹਿਲਾਂ ਆਸਣ ਜੋ ਹੋਵੇਗਾ ਉਹ ਕਾਲੇ ਰੰਗ ਦਾ ਹੋਵੇਗਾ। ਜਿਸ ਆਸਣ ਤੇ ਬੈਠ ਕੇ ਜਾਪ ਕਰਨਾ ਤੁਸੀਂ, ਉਸ ਆਸਣ ਨੂੰ ਵੀ ਕੀਲਣਾ ਪਵੇਗਾ ਮੰਤਰ ਦੇ ਨਾਲ, ਕੀਲ ਮੰਤਰ ਦੇ ਨਾਲ ਕੀਲ ਕਰਕੇ ਹੀ ਬੈਠਣਾ, ਔਰ ਜਲ ਕੋਲ ਰੱਖਣਾ, ਇੱਕ ਚਿਰਾਗ ਜਗਾ ਕੇ ਕੋਲ ਰੱਖਣਾ, ਭੈਰੋਂ ਜੀ ਦੇ ਲੱਡੂ ਵੀ ਰੱਖਣੇ ਆ, ਜਲ ਦਾ ਲੋਟਾ ਰੱਖਣਾ, ਅੱਗ ਦੇ ਉੱਤੇ ਧੂਫ ਪਾਉਣਾ, ਸ਼ਰਾਬ ਅਤੇ ਮੀਟ ਦਾ। ਲਗਾਤਾਰ 41 ਦਿਨ ਇਸ ਮੰਤਰ ਦੀਆਂ ਤਿੰਨ ਤਿੰਨ ਮਾਲਾ ਦਾ ਜਾਪ, ਮਾਲਾ ਰੁਦਰਾਕਸ਼ ਦੀ ਹੋਣੀ ਚਾਹੀਦੀ, 108 ਮਣਕੇ ਦੀ ਮਾਲਾ ਤੇ ਰੋਜ਼ਾਨਾ ਤਿੰਨ ਤਿੰਨ ਮਾਲਾ ਦਾ ਜਾਪ ਹੋਣਾ ਚਾਹੀਦਾ। ਤਾਂ ਫਿਰ ਇਸ ਮੰਤਰ ਨੂੰ ਤੁਸੀਂ ਸਿੱਧ ਕਰ ਸਕਦੇ ਆ। ਸਿੱਧ ਹੋਏ ਮੰਤਰ ਨੂੰ ਫਿਰ ਤੁਸੀਂ ਚਲਾ ਸਕਦੇ ਆ, ਜਿਹਦੇ ਤੇ ਵੀ ਚਲਾਉਣਾ ਹੋਵੇ, ਪਰ ਸੋਚ ਵਿਚਾਰ ਕੇ ਇਹੋ ਜਿਹਾ ਕੰਮ ਹੋਣਾ ਚਾਹੀਦਾ। ਸੋ ਦੋਸਤੋ, ਉਹ ਮੰਤਰ ਭੈਰੋਂ ਬਾਬਾ ਜੀ ਦਾ ਕਿਹੜਾ ਹੈ ਜਿਸ ਮੰਤਰ ਦਾ ਤੁਸੀਂ 41 ਦਿਨ ਜਾਪ ਕਰਨਾ, ਜਿਸ ਮੰਤਰ ਨੂੰ ਤੁਸੀਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਹੀ ਭੈਰੋਂ ਦਾ ਮੁੰਦਰਾ, ਭੈਰੋਂ ਦਾ ਬਾਣ, ਮਰੋੜ ਦੇ ਗਰਦਨ, ਕੱਢ ਦੇ ਜਾਨ, ਮੇਰਾ ਦੁਸ਼ਮਣ ਪਹੁੰਚੇ ਮਸਾਣ, ਚੱਲੇ ਮੰਤਰ ਫੁਰੇ ਬਾਚਾ, ਦੇਖਾਂ ਬਾਬਾ ਭੈਰੋਂ ਵੀਰ ਤੇਰੀ ਚੜ੍ਹਾਈ ਦਾ ਤਮਾਸ਼ਾ। ਸੋ ਦੋਸਤੋ, ਇਹ ਮੰਤਰ ਹੈ। ਇਸ ਮੰਤਰ ਨੂੰ ਮੈਂ ਇੱਕ ਦਫਾ ਫੇਰ ਰਿਪੀਟ ਕਰ ਦਿੰਦਾ ਹਾਂ। ਭੈਰੋਂ ਦਾ ਮੁੰਦਰਾ, ਭੈਰੋਂ ਦਾ ਬਾਣ, ਮਰੋੜ ਦੇ ਗਰਦਨ, ਕੱਢ ਦੇ ਜਾਨ, ਮੇਰਾ ਦੁਸ਼ਮਣ ਪਹੁੰਚੇ ਮਸਾਣ, ਚੱਲੇ ਮੰਤਰ ਫੁਰੇ ਬਾਚਾ, ਦੇਖਾਂ ਬਾਬਾ ਭੈਰੋਂ ਵੀਰ ਤੇਰੀ ਚੜ੍ਹਾਈ ਕਾ ਤਮਾਸ਼ਾ। ਸੋ ਦੋਸਤੋ, ਇਹ ਭੈਰੋਂ ਬਾਬਾ ਜੀ ਦਾ ਉਹ ਮੰਤਰ ਹੈ ਜਿਸ ਦਾ ਤੁਸੀਂ 41 ਦਿਨ ਸਿੱਧ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ ਪਾਠ, ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।